ਹੂੰ।
ਜੇ ਆਪਾਂ ਦੇਸ਼ ਦੀ ਗੱਲ ਕਰਦੇ ਹਾਂ ਤੇ ਫਿਰ ਤਾਂ ਇਸ ਤਰ੍ਹਾਂ ਨਹੀਂ ਹੈ।
ਹਾਂਜੀ।
ਸੋ ਇਸ ਕਰਕੇ ਸਿੱਖੀ ਦੀ ਕੁਰਬਾਨੀ ਹੈ ਜਿਹੜੀ, ਇਹ ਮਨੁੱਖਤਾ ਦੇ ਵਾਸਤੇ ਹੈ। ਜਿਹੜਾ ਸਰੂਪ ਅੱਜ ਦੱਸਿਆ ਜਾ ਰਿਹਾ ਦੇਸ਼ ਦਾ, ਇਹ ਜਿਹਾ ਸਰੂਪ ਤਾਂ ਕਦੇ ਨਹੀਂ ਸੀ ਉਸ ਤਰੀਕੇ ਦਾ। ਨੇਸ਼ਨ ਸਟੇਟ ਜਿਹਨੂੰ ਅਸੀਂ ਕਹਿੰਦੇ ਹਾਂ, ਨੇਸ਼ਨ ਸਟੇਟ ਤਾਂ ਸਰਮਾਇਦਾਰੀ ਯੁੱਗ ਦੀ ਦੇਣ ਹੈ।
ਹੂੰ।
ਅਜੇ ਉਦੋਂ ਸਰਮਾਇਦਾਰੀ ਤਾਂ ਅਜੇ ਪਨਪ ਹੀ ਰਹੀ ਸੀ।
ਤਾਂ ਜਿਹੜੀਆਂ ਦੇਸ਼ ਪ੍ਰਦੇਸ਼ ਬਹੁਤ ਪਿੱਛੇ ਰਹਿ ਜਾਂਦੇ ਆ।
ਹਾਂ, ਉਹ ਹੱਦਾਂ ਤੋਂ, ਇਹ ਬ੍ਰਹਮੰਡੀ ਸੋਚ ਹੈ, ਇਸ ਕਰਕੇ ਹੱਦਾਂ ਦੇ ਵਿੱਚ ਨਹੀਂ ਬੰਨੀ ਜਾ ਸਕਦੀ, ਇਹ ਕਿਸੇ ਧਰਮ 'ਚ ਨਹੀਂ ਬੰਨੀ ਜਾ ਸਕਦੀ, ਕਿਸੇ ਜਾਤ 'ਚ ਨਹੀਂ ਬੰਨੀ ਜਾ ਸਕਦੀ।
ਹੂੰ। ਹੂੰ। ਹੂੰ।
ਇਹ ਇਨਸਾਨੀਅਤ ਦੀ ਸੋਚ ਹੈ, ਇਹ ਰੂਹਾਨੀਅਤ ਦੀ ਸੋਚ ਹੈ।
ਹੂੰ। ਹੂੰ।
ਰੂਹਾਨੀਅਤ ਤੇ ਇਨਸਾਨੀਅਤ ਦਾ ਇਹ ਮੇਲ ਹੈ।
ਹੂੰ।
ਅਸੀਂ ਕਹਿੰਦੇ ਨਹੀਂ ਸੀ ਦੇਸ਼ Punjab, ਜਿਹੜੇ ਦੇਸ਼ ਵਾਸਤੇ ਜੇ ਕੁਰਬਾਨੀ ਕਿਸੇ ਉਹ ਦੇਸ਼ ਵਾਸਤੇ ਦਿੱਤੀ ਸੀ, ਉਹ ਦੇਸ਼ Punjab ਸੀ।
ਸਾਹਿਬਜ਼ਾਦਿਆਂ ਦੀ Shahadat ਦੇ ਦਿਨ ਇੰਨੇ ਦਿਨੀ ਵੱਡੇ ਪੱਧਰ ਉੱਤੇ ਚੱਲ ਰਹੇ ਨੇ, ਸੰਗਤਾਂ ਵੱਡੇ ਉਤਸ਼ਾਹ ਨਾਲ ਮਨਾ ਰਹੀਆਂ ਨੇ। ਉਧਰ ਭਾਰਤ ਸਰਕਾਰ ਵੱਲੋਂ ਇਸ ਦਿਹਾੜੇ ਨੂੰ ਵੀਰ ਬਾਲ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਵੀਰ ਬਾਲ ਦਿਵਸ ਉੱਤੇ ਜਿਹੜਾ ਇੱਕ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਇੱਕ ਦੇਸ਼ ਤੱਕ ਜੋੜਿਆ, ਇਸ ਮਾਮਲੇ ਉੱਤੇ ਗੱਲਬਾਤ ਕਰਾਂਗੇ। ਅਜਿਹੇ ਸਾਰੇ ਮਾਮਲੇ ਉੱਤੇ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ Dr Pyare Lal Garg ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਬਹੁਤ ਬਹੁਤ ਪਿੰਡ ਸਾਹਿਬ।
ਡਾਕਟਰ ਸਾਹਿਬ, ਸਾਹਿਬਜ਼ਾਦਿਆਂ ਦੀ Shahadat ਦੇ ਦਿਨ ਚੱਲ ਰਹੇ ਨੇ ਤੇ ਸੰਗਤਾਂ ਦੇ ਵਿੱਚ ਵੱਡਾ ਉਤਸ਼ਾਹ ਹੈ, ਜੋਸ਼ ਵੀ ਹੈ, ਵੈਰਾਗ ਵੀ ਹੈ, ਤੇ ਦੂਜੇ ਬੰਨੇ ਭਾਰਤ ਸਰਕਾਰ ਵੱਲੋਂ ਇਸ ਦਿਹਾੜੇ ਨੂੰ ਪਿਛਲੇ ਸਾਲ ਤੋਂ ਵੀਰ ਬਾਲ ਦਿਵਸ ਵਜੋਂ ਮਨਾਉਣ ਦਾ ਜਿਹੜਾ ਐਲਾਨ ਕੀਤਾ ਸੀ, ਉਹ ਐਤਕੀ ਮਨਾਇਆ ਜਾ ਰਿਹਾ। ਤੇ ਇਸ ਦੀ ਜਿਹੜੀ ਆ ਪਹਿਲੇ ਦਿਨ ਪ੍ਰਧਾਨ ਮੰਤਰੀ ਹੋਰਾਂ ਨੇ ਸਾਹਿਬਜ਼ਾਦਿਆਂ ਦੀ Shahadat ਨੂੰ ਭਾਵੇਂ ਨਮਨ ਕੀਤਾ, ਪਰੰਤੂ ਇੱਕ ਦੇਸ਼ ਨਾਲ ਜੋੜਨ ਦੀ ਗੱਲ ਕੀਤੀ ਕਿ ਉਹਨਾਂ ਨੇ ਦੇਸ਼ ਲਈ ਇਹ ਕੁਰਬਾਨੀ ਕੀਤੀ। ਡਾਕਟਰ ਸਾਹਿਬ, ਇਸ ਮਾਮਲੇ ਉੱਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਜਾਂ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਇਹ ਖੋਲਿਓ, ਫਿਰ ਆਪਾਂ ਅੱਗੇ ਚੱਲਦੇ ਹਾਂ ਕਿ ਇਹ ਪ੍ਰਧਾਨ ਮੰਤਰੀ ਸਾਹਿਬ ਦੀ ਇਹ ਟਿੱਪਣੀ ਕਿੰਨੀ ਕੁ ਵਾਜਬ ਹੈ ਧਾਰਮਿਕ ਲਿਹਾਜ਼ ਤੋਂ ਜਾਂ Itihaas ਦੇ ਪੱਖਾਂ ਨੂੰ ਲੈ ਕੇ?
ਪਿੰਡ ਸਾਹਿਬ, ਅਸਲ ਦੇ ਵਿੱਚ ਇਹ ਵੀਰ ਬਾਲ ਦਿਵਸ ਕਹਿਣਾ ਆਪਣੇ ਆਪ 'ਚ ਹੀ, ਸਰਕਾਰ ਵੱਲੋਂ ਮਨਾਇਆ ਜਾਣਾ ਆਪਣੇ ਆਪ 'ਚ ਹੀ ਇਹਦਾ RSS ਵੱਲੋਂ ਵਧਾਉਣ ਦੀ ਗੱਲ ਹੈ, ਕਿਉਂਕਿ ਉਹ ਆਪਦੇ ਬੰਦਿਆਂ ਨੂੰ ਵੀਰ ਕਹਿੰਦੇ ਨੇ।
ਹੂੰ।
ਤੇ ਜਿਵੇਂ ਵੀਰ ਸਾਵਰਕਰ, ਵੀਰ ਹਕੀਕਤ ਰਾਏ ਹੈ, ਵੀਰ ਹਕੀਕਤ ਮੌਤ ਕਬੂਲੀ, ਪ੍ਰਵਾਹ ਨਹੀਂ ਜ਼ਿੰਦਗਾਨੀ ਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ।
ਜੀ।
ਤੇ ਇਹ ਪਰ ਬਾਬੇ ਸੀਗੇ ਕਿ ਇਹ ਕੋਈ ਵੀਰ ਵਾਲੀ ਗੱਲ ਨਹੀਂ ਹੈ, ਸਿੱਖੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵੀਰ ਸ਼ਬਦ ਨਹੀਂ ਹੈ। ਉਹ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਵੀਰ ਬੰਦਾ ਬੈਰਾਗੀ ਕਹਿੰਦੇ ਨੇ। ਸੋ ਇਸ ਕਰਕੇ ਇਹ ਜਿਹੜਾ ਇੱਕ ਤਾਂ ਆਪਣੇ ਆਪ 'ਚ ਹੀ ਇਤਰਾਜ਼ਯੋਗ ਹੈ।
ਹੂੰ ਹੂੰ।
ਦੂਜਾ ਉਹਨਾਂ ਨੇ ਇਹ ਕਰਿਆ ਵੀ ਬੀਜੇਪੀ ਨੂੰ, ਮੈਂ ਕਿਤੇ ਦੇਖ ਰਿਹਾ ਸੀ, ਬੀਜੇਪੀ ਨੂੰ ਕਿਹਾ ਵੀ ਸਾਰੇ ਤੁਸੀਂ ਬੀਜੇਪੀ ਵਾਲੇ ਦਿਵਸ ਮਨਾਉਣ ਵਾਸਤੇ ਗੁਰਦੁਆਰਿਆਂ 'ਚ ਜਾਓ। ਮਤਲਬ ਇੱਕ ਪੋਲੀਟੀਕਲ ਇਹ ਸਰਕਾਰ ਮਨਾ ਰਹੀ ਹੈ। ਬੀਜੇਪੀ ਨੂੰ ਵੀ, ਕਿਉਂਕਿ ਸਰਕਾਰ ਵੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਸਰਕਾਰ ਤੇ ਬੀਜੇਪੀ ਤੇ RSS ਇੱਕੋ ਗੱਲ ਦੀ ਬਣੀ ਪਈ ਹੈ। ਸੋ ਜੇ ਬੀਜੇਪੀ ਗੁਰਦੁਆਰੇ ਜਾ ਕੇ ਦਿਵਸ ਮਨਾਉਣ ਵਾਸਤੇ ਜਾ ਰਹੀ ਹੈ ਵਿਸ਼ੇਸ਼ ਤੌਰ ਤੇ, ਇਹ ਸਿਆਸੀ ਮਕਸਦ ਹੈ। ਇਹਨੂੰ ਸਿਆਸੀ ਜਿਹੜੀ ਆਪਦੀ ਇੱਕ ਪਾਰਟੀ ਸਿਆਸਤ ਨਾਲ ਜੋੜਿਆ ਜਾ ਰਿਹਾ ਹੈ, ਜਿਹੜੀ ਸਿਆਸਤ ਘੱਟ ਗਿਣਤੀਆਂ ਦੇ ਉੱਤੇ ਬੜੇ ਵੱਡੇ ਹਮਲੇ ਕਰ ਰਹੀ ਹੈ।
ਹੂੰ ਜੀ।
ਸੋ ਉਹ ਇਹਦਾ ਮਤਲਬ ਹੈ ਵੀ ਜਿਹੜੀ ਇਹ ਕੁਰਬਾਨੀ ਹੈ ਇਹਨੂੰ ਆਪਦੇ ਵਿੱਚ ਉਹ ਸਮਾਉਣਾ ਚਾਹੁੰਦੇ, ਜੋ ਕਿ ਹਰੇਕ ਕੁਰਬਾਨੀ ਨੂੰ ਉਹ ਜਿਵੇਂ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਵੀ ਇਹ ਤਾਂ ਸਾਡੇ RSS ਨਾਲ, ਜਾਂ ਫਿਰ ਹਰੇਕ ਧਾਰਮਿਕ ਸੰਸਥਾ ਨੂੰ ਉਹ ਕਹਿੰਦੇ ਨੇ ਇਹ ਤਾਂ ਸਾਡਾ ਹੀ ਹੈ। ਇੱਕ ਇਹ ਵੱਡੀ ਗੱਲ ਹੈ। ਕਈ ਥਾਂ ਦੇ ਉੱਤੇ ਹੁਣ ਵੀ ਪਿੱਛੇ ਇੱਟਾਂ ਦਾ ਰੌਲਾ ਪਿਆ ਵੀ ਇੱਟਾਂ ਦੇ ਉੱਤੇ ਰਾਮ ਲਿਖਿਆ ਹੋਇਆ ਜੀ, ਇੱਟਾਂ ਲਾਈਆਂ ਜਾ ਰਹੀਆਂ ਨੇ। ਦਰਬਾਰ ਸਾਹਿਬ ਦੇ ਵਿੱਚ ਵੀ ਇੱਟਾਂ ਲਾਉਣ ਦੀ ਕੋਸ਼ਿਸ਼ ਕਰੀ ਸੀ। ਇਹ ਇੱਕ ਚੱਕਰ ਹੈ। ਇਸ ਤੋਂ ਅੱਗੇ ਇੱਕ ਜਿਹੜੀ ਕੁਰਬਾਨੀ ਹੈ, ਸਿੱਖੀ ਦੀ ਕੁਰਬਾਨੀ ਜਿਹੜੀ ਹੈ ਮਨੁੱਖੀ ਅਧਿਕਾਰਾਂ ਦੇ ਕੁਰਬਾਨੀ ਦੇ ਵਾਸਤੇ ਕੁਰਬਾਨੀ ਹੈ, ਇਹ ਆਜ਼ਾਦੀ ਵਾਸਤੇ ਕੁਰਬਾਨੀ ਹੈ, ਇਹ ਦਬੇ ਕੁਚਲੇ ਦੇ ਹੱਕ ਵਾਸਤੇ ਕੁਰਬਾਨੀਆਂ ਨੇ।
ਹੂੰ ਹੂੰ
ਇਹ ਜਿੱਦੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਚੱਕੀਆਂ ਪਿਹਾਈਆਂ ਗਈਆਂ, ਬਾਬਰ ਨੇ ਕੈਦ ਕਰਿਆ,
ਹੂੰ ਹੂੰ
ਉਦੋਂ ਤਾਂ ਰਾਸ਼ਟਰ ਨਾਂ ਦਾ ਕੋਈ ਐਡਾ ਵੱਡਾ ਸੰਕਲਪ ਨਹੀਂ ਸੀ ਜਿਹੋ ਜਿਹਾ ਸੰਕਲਪ ਹੁਣ ਦੇ ਰਹੇ ਨੇ। ਪਰ ਕਿਉਂਕਿ ਬਾਬੇ ਨੇ ਬਾਬਰ ਨੂੰ ਜਾਬਰ ਕਿਹਾ
ਹੂੰ ਹੂੰ ਜੀ।
ਤੇ ਰੱਬ ਨੂੰ ਵੀ ਲਾਂਭਾ ਦਿੱਤਾ ਵੀ ਇੰਨਾ ਕੁਝ ਹੋ ਰਿਹਾ ਹੈ, ਤੇ ਨਾਲ ਉਹਨਾਂ ਨੇ ਕੀ ਕਿਹਾ ਹੁਣ ਵੀ ਜੇ ਰਾਜਾ ਰਾਜ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ,
ਹੂੰ ਹੂੰ ਜੀ।
ਜੇ ਸਕਤਾ ਸੀ ਮਾਰੇ ਪੈ ਵੱਗੈ ਤਾਂ ਖਸਮੇ ਸਾ ਪਰਸਾਈ। ਇਹ ਵੱਡੀ ਗੱਲ ਹੈ ਕਿ ਜੇ ਤੁਸੀਂ ਕਮਜ਼ੋਰਾਂ ਦੇ ਉੱਤੇ ਹਮਲਾ ਕਰੋਗੇ ਫਿਰ ਮੈਂ ਤੁਹਾਨੂੰ ਪੁੱਛੂ।
ਹੂੰ
ਇਸੇ ਤਰ੍ਹਾਂ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ, ਕਿਉਂਕਿ ਇਹਨਾਂ ਨੇ ਮੋਦੀ ਸਾਹਿਬ ਨੇ ਸਿੱਖਾਂ ਦੀਆਂ ਸ਼ਹੀਦੀਆਂ ਕਿਹਾ, ਇਹ ਨਾਲ ਜੋੜ ਕੇ।
ਜੀ।
ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹੀਦੀ ਸੀ ਉਹ ਤਾਂ ਸ਼ਹੀਦੀ ਸੀ ਇਸ ਵਾਸਤੇ ਕਿ, ਔਰ ਤੁਜਕੇ ਜਹਾਂਗੀਰ ਚ ਜਹਾਂਗੀਰ ਨੇ ਖੁਦ ਹੀ ਲਿਖਿਆ ਹੋਇਆ ਹੈ, ਉਹ ਆਪਦੀ ਡਾਇਰੀ ਹੈ, ਪਰਸਨਲ ਡਾਇਰੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਉਹਨੇ ਲਿਖਿਆ ਹੈ ਕਿ ਵੀ ਇੱਕ ਫਕੀਰ ਗੋਇੰਦਵਾਲ ਬੈਠਾ ਲੋਕਾਂ ਨੂੰ, ਬਿਆਸ ਦੇ ਕੰਢੇ ਬੈਠਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ, ਬਹੁਤ ਸਾਰੇ ਮੁਸਲਮਾਨ ਵੀ ਉਹ ਤੋਂ ਗੁੰਮਰਾਹ ਹੋ ਰਹੇ ਸੀ, ਪਰ ਕਿਉਂਕਿ ਉਹ ਫਕੀਰ ਸੀ ਮੈਂ ਉਹਨੂੰ ਕੁਝ ਨਹੀਂ ਕਹਿ ਸਕਦਾ ਸੀ।
ਹੂੰ ਜੀ। ਹੂੰ ਹੂੰ ਹੂੰ
ਫਿਰ ਉਹਨੇ ਖੁਸਰੋ ਨੂੰ ਆਸ਼ੀਰਵਾਦ ਦਿੱਤਾ, ਜਿਹੜਾ ਜਹਾਂਗੀਰ ਦਾ ਬੇਟਾ ਸੀ ਖੁਸਰੋ, ਉਹਨੇ ਬਗਾਵਤ ਕਰਤੀ ਸੀ ਆਪਦੇ ਬਾਪ ਦੇ ਖਿਲਾਫ,
ਹੂੰ ਹੂੰ
ਉਹਨੂੰ ਆਸ਼ੀਰਵਾਦ ਦਿੱਤਾ, ਮੈਨੂੰ ਮੌਕਾ ਮਿਲ ਗਿਆ
ਹੂੰ
ਤੇ ਫਿਰ ਮੈਂ ਉਹਨੂੰ ਸਜ਼ਾ ਦਿੱਤੀ ਹੈ। ਇਹ ਤੁਜਕੇ ਜਹਾਂਗੀਰ ਚੋਂ ਖੁਦ ਲਿਖਦਾ, ਜੇ ਉਹ ਖੁਦ ਲਿਖਦਾ ਵੀ ਮੈਂ ਸਜ਼ਾ ਦਿੱਤੀ ਹੈ, ਹੁਣ ਉਹ ਤਾਂ ਬਾਪ ਬੇਟੀ ਦੇ ਝਗੜੇ 'ਚ ਸੀ ਗੱਲ ਤਾਂ, ਪਰ ਗੱਲ ਇਹ ਸੀ ਵੀ ਜਿਹੜਾ ਜੇ ਹੁਕਮਰਾਨ ਕੋਈ ਗੜਬੜ ਕਰ ਰਿਹਾ ਹੈ, ਜਿਹੜਾ ਵੀ ਉਹਦੇ ਖਿਲਾਫ ਬਗਾਵਤ ਕਰਦਾ ਉਹਨੂੰ ਸਪੋਰਟ ਕਰੀ ਸੀ, ਹੋਰ ਤਾਂ ਕੋਈ ਗੱਲ ਨਹੀਂ ਹੈ।
ਹੂੰ ਜੀ। ਹੂੰ ਹੂੰ
ਇਸ ਤੋਂ ਅੱਗੇ ਆ ਕੇ ਜਦ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਹਾਂਗੀਰ ਨੇ ਅਰੈਸਟ ਕਰਕੇ ਬੰਦ ਕਰਿਆ। ਜਦ ਉਹਨਾਂ ਨੂੰ ਛੱਡਣ ਦੀ ਗੱਲ ਆਈ ਤਾਂ ਉਹਨਾਂ ਨੇ ਆਖਿਆ ਵੀ ਆਹ ਜਿਹੜੇ ਬਾਕੀ ਰਾਜੇ ਬੰਦ ਕਰੇ ਹੋਏ ਨੇ ਇਹਨਾਂ ਨੂੰ ਵੀ ਨਾਲ ਹੀ ਛੱਡੋ।
ਹੂੰ ਹੂੰ ਜੀ।
ਤਾਂ ਕਿਸੇ ਇੱਕ ਦੇਸ਼ ਜਾਂ ਇੱਕ, ਉਹ ਤਾਂ ਰਾਜਿਆਂ ਦੀ ਆਪਦੀਆਂ ਆਪਦੀਆਂ ਰਿਆਸਤਾਂ ਸੀ,
ਹੂੰ
ਉਹ ਰਿਆਸਤਾਂ ਹੀ ਆਪਦੀਆਂ ਆਪਦੀਆਂ ਸੀ, ਤੇ ਦੇਸ਼ ਦਾ ਸਵਾਲ ਕਿੱਥੋਂ ਆ ਗਿਆ?
ਹੂੰ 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 ਆਜ਼ਾਦੀ ਵੇਲੇ ਤੱਕ ਵੀ 500 ਦੇ ਕਰੀਬ ਰਿਆਸਤਾਂ ਦੱਸਦੇ ਨੇ।
ਹਾਂ, ਅੰਗਰੇਜ਼ ਦੇ ਵੇਲੇ ਵੀ 500 ਰਿਆਸਤਾਂ ਸੀ, ਉਹ 563। ਸੋ ਜਿਹੜੀਆਂ ਸੀਗੀਆਂ ਰਿਆਸਤਾਂ 22 ਧਾਰਾਂ ਦੇ ਰਾਜੇ ਜਿਹਨੂੰ ਕਹਿੰਦੇ ਸੀ ਉਹ ਹੋਰ ਸਾਰਾ ਜਦ ਆਪਾਂ ਦੇਖਦੇ ਹਾਂ ਤਾਂ ਫਿਰ ਉਹ ਦੇਸ਼ ਦਾ ਸਵਾਲ ਕਿੱਥੋਂ ਆ ਗਿਆ?
ਹੂੰ ਹੂੰ ਹੂੰ
ਹੁਣ ਆਪਾਂ ਉਸ ਤੋਂ ਅੱਗੇ ਆ ਜਾਈਏ, ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ। ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ ਕਿ ਕਸ਼ਮੀਰੀ ਪੰਡਤਾਂ ਨੂੰ ਮਜਬੂਰ ਕੀਤਾ ਜਾ ਰਿਹਾ ਸੀ ਔਰੰਗਜ਼ੇਬ ਵੱਲੋਂ ਕਿ ਤੁਸੀਂ ਜਨੇਊ ਪਾਓ, ਧਰਮ ਬਦਲ ਲਓ।
ਹੂੰ ਹੂੰ ਜੀ।
ਉਹ ਆ ਕੇ ਆਪਣੀ ਬੇਨਤੀ ਕਰਦੇ ਨੇ ਗੁਰੂ ਸਾਹਿਬ ਨੂੰ, ਤੇ ਗੁਰੂ ਸਾਹਿਬ ਕਹਿੰਦੇ ਵੀ ਠੀਕ ਹੈ, ਫਿਰ ਪਹਿਲਾਂ ਮੈਨੂੰ ਉਹ ਕਰ ਲਓ। ਉਹਨਾਂ ਕਿਹਾ ਕੁਰਬਾਨੀ ਦੇਣੀ ਪਊ। Guru Gobind Singh Ji ਨੇ 9 ਸਾਲ ਦੇ ਬਾਲ ਨੇ ਕਿਹਾ ਵੀ ਫਿਰ ਤੁਹਾਡੇ ਤੋਂ ਵੱਡੀ ਕੁਰਬਾਨੀ ਕੌਣ ਹੋ ਸਕਦਾ, ਤੁਹਾਡੇ ਤੋਂ ਚੰਗਾ ਸਿਰ ਜਿਹਦੀ ਕੁਰਬਾਨੀ ਹੋਵੇ।
ਹੂੰ
ਉਹ ਕੁਰਬਾਨੀ ਜਿਹੜੀ ਦਿੱਤੀ ਉਹ ਕਾਹਦੇ ਵਾਸਤੇ ਦਿੱਤੀ? ਉਹ ਜਾਬਰ ਹੁਕਮਰਾਨ ਦਿੱਲੀ ਦਾ ਕਿਸੇ ਹੋਰ ਦੇ ਧਰਮ ਨੂੰ ਜਬਰੀ ਬਦਲਣ ਕਰ ਰਿਹਾ ਸੀ।
ਹੂੰ
ਨਾ ਗੁਰੂ ਤੇਗ ਬਹਾਦਰ ਜੀ ਮੁਸਲਮਾਨ ਧਰਮ ਦੇ ਧਾਰਨੀ ਸੀਗੇ, ਨਾ ਮੁਸਲਮਾਨ ਧਰਮ ਦੇ ਵਿਰੋਧੀ ਸੀਗੇ, ਨਾ ਉਹ ਹਿੰਦੂ ਧਰਮ ਦੇ ਧਾਰਨੀ ਸੀਗੇ, ਨਾ ਉਹ ਜਨੇਊ ਪਹਿਨਣ ਵਾਲੇ ਸੀ।
ਹੂੰ ਹੂੰ
ਜਨੇਊ ਤਾਂ ਗੁਰੂ ਨਾਨਕ ਦੇਵ ਜੀ ਨੇ ਕਹਿਤਾ ਸੀ, ਤੱਗ ਕਪਾਹੋਂ ਕੱਟੀਏ ਬਾਹਮਣ ਵੱਟੇ ਆਏ।
ਹੂੰ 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 ਜੀ ਜੀ।
ਤੇ ਕਬੀਰ ਸਾਹਿਬ ਨੇ ਕਹਿਤਾ ਸੀ, ਹਮ ਘਰ ਤਨੇ ਨੇ ਤਾਣਾ ਕੰਠ ਜਨੇਊ ਤੁਮਾਰੇ। ਤਾਣਾ ਦਾ ਕਹਿੰਦਾ ਅਸੀਂ ਤਾਂਦੇ, ਜਨੇਊ ਤੁਸੀਂ ਪਾਉਂਦੇ ਹੋ, ਇਹ ਸਬੂਤ ਨਹੀਂ ਹੁੰਦਾ ਫਿਰ। ਸੋ ਇਸ ਕਰਕੇ ਇਹ ਗੱਲ ਨੂੰ ਜਿਹੜਾ ਹੈ ਵੀ ਤੁਸੀਂ ਜਨੇਊ ਦੇ ਉੱਤੇ, ਪਰ ਫਿਰ ਵੀ ਕਿਉਂਕਿ ਉਹ ਜਨੇਊ ਪਾਉਂਦੇ ਨੇ, ਉਹ ਉਹਨਾਂ ਦਾ ਰਸਮ ਹੈ, ਉਹਨਾਂ ਨੂੰ ਧੱਕੇ ਨਾਲ ਨਹੀਂ ਲਹਾਇਆ ਜਾ ਸਕਦਾ।
ਹੂੰ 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 ਹੂੰ
ਇਸ ਤੇ ਉਹ ਕੁਰਬਾਨੀ ਸੀ। ਹੁਕਮਰਾਨ ਜਦ ਧੱਕਾ ਕਰਦਾ ਜਨਤਾ, ਫਿਰ ਉਹ ਹਿਊਮਨ ਰਾਈਟ ਦੀ, ਧਰਮ ਮੰਨਣਾ ਆਪਦਾ ਹਿਊਮਨ ਰਾਈਟ ਹੈ, ਕੁਰਬਾਨੀ ਸੀ।
ਹੂੰ ਹੂੰ
ਇਸੇ ਤਰ੍ਹਾਂ ਹੀ ਜਦ ਅਸੀਂ Guru Gobind Singh Ji ਦਾ ਦੇਖਦੇ ਹਾਂ, ਹੁਣ ਜਿਹੜਾ ਆਹ ਵੀਰ ਬਾਲ ਦਿਵਸ ਜੀ ਚੋਂ ਨਿਕਲਿਆ, ਇਹਨਾਂ ਨੇ ਮਨਾਇਆ ਹੈ, ਇਹ ਕਦੋਂ ਕਿਵੇਂ ਹੋਇਆ?
ਹੂੰ ਹੂੰ ਹੂੰ
ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਲੜਾਈ ਚੱਲ ਰਹੀ ਸੀ, ਘੇਰਾ ਪਿਆ ਹੋਇਆ ਸੀ।
ਹੂੰ
ਉਦੋਂ ਮੁਗਲਾਂ ਨੇ ਤੇ 22 ਧਾਰ ਦੇ ਰਾਜੇ ਇਕੱਠੇ ਸੀਗੇ। ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਹੁਣ ਇੱਥੋਂ ਬਾਹਰ ਕੱਢਣਾ ਜ਼ਰੂਰੀ ਹੈ, ਇਹ ਘੇਰਾ ਪਾ ਕੇ ਤਾਂ ਆਪਾਂ ਹਾਰ ਜਾਵਾਂਗੇ।
ਹੂੰ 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 ਜੀ।
22 ਧਾਰਾਂ ਦੇ ਰਾਜਿਆਂ ਨੇ ਗਊਆਂ ਅੱਗੇ ਲਾਈਆਂ ਤੇ ਮੁਸਲਮਾਨਾਂ ਨੇ ਨਾਲ ਕੁਰਾਨ ਸ਼ਰੀਫ ਅੱਗੇ ਰੱਖਿਆ, ਜਿਹਦੇ ਉੱਤੇ ਔਰੰਗਜ਼ੇਬ ਦੱਸਦੇ ਸੀ ਵੀ ਤੁਹਾਨੂੰ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਕਿਲ੍ਹਾ ਖਾਲੀ ਕਰ।
ਹੂੰ ਜੀ।
ਗੁਰੂ ਸਾਹਿਬ ਨੇ ਉਹ ਵਿਸ਼ਵਾਸ ਕਰਕੇ ਕਿਲ੍ਹਾ ਖਾਲੀ ਕਰਿਆ।
ਡਾਕਟਰ ਸਾਹਿਬ, ਕਿਲ੍ਹਾ ਖਾਲੀ ਕਿਉਂ ਕਰਵਾ ਰਹੇ ਸੀ? ਕੀ ਉਹਨਾਂ ਦਾ ਸੀਗਾ ਇਹਦੇ ਵਿੱਚ?
ਉਹਨਾਂ ਨੂੰ ਡਰ ਸੀ ਨਾ ਵੀ ਜੇ ਇੱਥੇ ਜਿਵੇਂ ਘੇਰਾ ਪਾਇਆ ਹੋਇਆ ਕਿਲ੍ਹੇ ਨੂੰ ਉਹਨਾਂ ਨੇ, ਵੀ ਘੇਰਾ ਪਾ ਕੇ ਕਿੰਨਾ ਚਿਰ ਬੈਠਾਂਗੇ, ਤਕੜੇ ਸਾਨੂੰ ਫੇਰ ਨਾ ਹਮਲਾ ਕਰ ਦੇਣ।
ਹੂੰ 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 ਜੀ
ਇਹ ਸੀ ਉਹਨਾਂ ਦਾ ਆਪਣਾ ਡਰ ਸੀ, ਇਸ ਕਰਕੇ ਕਿਲ੍ਹਾ ਖਾਲੀ ਕਰਾਉਣਾ ਚਾਹੁੰਦੇ ਸੀ ਵੀ ਜੇ ਉਰੋਂ ਚਲੇ ਜਾਣਗੇ ਫਿਰ ਇਹ ਉਹ ਬੇਈਮਾਨੀ ਸੀ।
ਹੂੰ ਹੂੰ ਉਹਨਾਂ ਨੂੰ ਆਪਣੀ ਰਿਆਸਤ ਦਾ ਡਰ ਸੀ ਕਿਤੇ ਫਿਰ ਸਾਡੇ ਤੇ ਇਦਾਂ ਦਾ।
ਹਾਂ, ਆਪਦੀ ਰਿਆਸਤ ਆ ਆਪਦੀ।
ਹੂੰ।
ਉਹ 22 ਧਾਰਾਂ ਦੇ ਰਾਜਿਆਂ ਨੇ ਤੇ ਇਹ, ਹਾਲਾਂਕਿ ਮਾਖੋਵਾਲ ਨਾਂ ਸੀ ਇਹਦਾ ਜਗ੍ਹਾ ਦਾ, ਅਨੰਦਪੁਰ ਸਾਹਿਬ ਹੈ ਜਿਹੜੀ, ਇਹ ਮੁੱਲ ਲਈ ਸੀ ਜਗ੍ਹਾ, ਇਹ ਕੋਈ ਐ ਨਹੀਂ ਹੈ ਵੀ ਕੋਈ ਦਾਨ ਚ ਨਹੀਂ ਲਈ ਹੋਈ ਸੀ।
ਹਾਂਜੀ। ਹੂੰ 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 ਹੂੰ।
ਤੇ ਉਹ ਕਿਲ੍ਹਾ ਖਾਲੀ ਕਰਕੇ ਆਏ ਤਾਂ ਉਹ ਤਾਂ ਸਰਸਾ ਨਦੀ ਨਹੀਂ ਟੱਪਣ ਦਿੱਤੇ, ਉੱਥੇ ਹੀ ਹਮਲਾ ਕਰਤਾ। ਸਰਸਾ ਨਦੀ ਤੇ ਕਿਨਾਰਿਆਂ ਤੇ ਯੁੱਧ ਹੋਇਆ ਤੇ ਪਰਿਵਾਰ ਵਿਛੋੜਾ ਉੱਥੇ ਹੋ ਗਿਆ, ਜਿਹੜੀ ਇਹ ਸ਼ਹੀਦੀ ਜਿਹੜੀ ਜੁੜੀ ਹੋਈ ਹੈ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ।
ਹੂੰ ਹੂੰ। ਹਾਂਜੀ। ਹਾਂਜੀ।
ਸੋ ਉੱਥੇ ਪਰਿਵਾਰ ਵਿਛੋੜਾ ਹੋਇਆ, ਉੱਥੇ ਸ਼ਹੀਦੀ ਹੋਈ। ਹੁਣ ਉਸ ਸ਼ਹੀਦੀ ਤੋਂ ਬਾਅਦ ਜਿਹੜਾ ਪਰਿਵਾਰ ਵਿਛੋੜਾ ਜਿਹੜਾ ਖੇਤਰ ਹੈ, ਜਾਣੀ ਕਿ ਸਰਸਾ ਨਦੀ ਤੋਂ ਜਦ ਲੰਘ ਕੇ ਆਏ ਤਾਂ ਸ਼ਰਨ ਕਿੱਥੇ ਰਹੇ, ਕਿੱਥੇ ਰਾਤ ਨੂੰ? ਕੋਟਲਾ ਨਿਹੰਗ।
ਹੂੰ ਹੂੰ।
ਉਹ ਹੁਕਮਰਾਨ ਸੀਗਾ ਮੁਗਲਾਂ ਦਾ, ਛੋਟਾ ਹਲਕਾ ਕੋਟਲਾ ਨਿਹੰਗ ਚ ਰਹੇ ਨੇ, ਉਹ ਤਾਂ ਮੁਸਲਮਾਨ ਨੇ ਸ਼ਰਨ ਦਿੱਤੀ ਕਿਸਮ ਦੀ ਜੇ ਆਪਾਂ ਦੇਖੀ, ਰੱਖਿਆ ਜਗ।
ਹੂੰ। ਜੀ। ਹੂੰ ਹੂੰ
ਫਿਰ ਇਸ ਤੋਂ ਅੱਗੇ ਚਮਕੌਰ ਦੀ ਗੜੀ ਚ ਗਏ ਗੁਰੂ ਸਾਹਿਬ ਤਾਂ।
ਹੂੰ ਹੂੰ ਹੂੰ।
ਉੱਥੋਂ ਜਦ ਗਏ ਨੇ ਤਾਂ ਉਹ ਗਨੀ ਖਾਂ ਤੇ ਨਬੀ ਖਾਂ ਨੇ ਉਹਨਾਂ ਨੂੰ ਉੱਚ ਦਾ ਪੀਰ ਬਣਾਇਆ।
ਹੂੰ।
ਠੀਕ ਹੋ ਗਿਆ। ਇਧਰੋਂ ਜੇ ਆਪਾਂ ਦੂਜੇ ਪਾਸੇ ਦੇਖੀਏ ਤਾਂ ਇਹ ਸਾਹਿਬਜ਼ਾਦਿਆਂ ਨੂੰ ਤਾਂ Gangu Brahmin ਨੇ ਫੜਾਇਆ ਸੀ।
ਹੂੰ ਹੂੰ।
ਉਹਦੇ ਵਿੱਚ ਕੁੰਮਾ ਮਾਸ਼ਕੀ ਨੇ ਤਾਂ ਰਾਤ ਨੂੰ ਰੱਖਿਆ ਉਹਨਾਂ ਨੂੰ।
ਹੂੰ ਹੂੰ।
ਫਿਰ ਜੇ ਆਪਾਂ ਜਾਈਏ ਉੱਥੇ ਸ਼ੇਰ ਮੁਹੰਮਦ ਖਾਨ ਨੇ ਤਾਂ ਹਾ ਦਾ ਨਾਰਾ ਮਾਰਿਆ।
ਹੂੰ। ਨਵਾਬ।
ਸੁੱਚਾ ਨੰਦ ਨੇ ਕਿਹਾ ਵੀ ਨਹੀਂ ਨਹੀਂ, ਇਹ ਤਾਂ ਸਪੋਲੀਏ ਨੇ ਇਹਨਾਂ ਨੂੰ। ਜਦ ਜੋਰਾਵਰ ਸਿੰਘ ਨੂੰ ਪੁੱਛਿਆ ਗਿਆ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਕਹਿੰਦੇ ਅਸੀਂ
ਹੂੰ ਹੂੰ।
ਸਿੱਖਾਂ ਨੂੰ ਇਕੱਠੇ ਕਰਾਂਗੇ, ਹਥਿਆਰ ਇਕੱਠੇ ਕਰਾਂਗੇ, ਫਿਰ ਇਸ ਜ਼ੁਲਮ ਦਾ ਟਾਕਰਾ ਕਰਾਂਗੇ।
ਹੂੰ ਹੂੰ।
ਤੇ ਦੇਸ਼ ਦਾ ਸਵਾਲ ਕਿੱਥੋਂ ਆ ਗਿਆ?
ਹੂੰ।
ਸੋ ਕੀ ਸੀ ਜ਼ੁਲਮ ਦਾ ਟਾਕਰਾ? ਜੇ ਸ਼ਾਸਕ, ਜੇ ਹੁਕਮਰਾਨ ਜ਼ੁਲਮ ਕਰਦਾ ਹੈ ਤੇ ਉਹਨਾਂ ਨੇ ਬੜੇ ਲਾਲਚ ਵੀ ਦਿੱਤੇ। ਇੱਥੇ ਤਾਂ ਲਾਲਚ ਦੇ ਵਿੱਚ ਬਹੁਤ ਕੁਝ ਹੋਇਆ ਹੋਇਆ, ਤੁਹਾਨੂੰ ਪਤਾ ਅੱਜ ਤਾਂ ਸਿਆਸਤਦਾਨ ਵੀ ਛੜਪੇ ਮਾਰ ਜਾਂਦਾ ਲਾਲਚ 'ਚ ਜਾਂ ਡਰ।
ਹੂੰ। ਹੂੰ। ਹੂੰ ਹੂੰ। ਜੀ ਜੀ ਬਿਲਕੁਲ।
ਉਹਨਾਂ ਨੂੰ ਡਰ ਵੀ ਦਿੱਤਾ ਗਿਆ ਤੇ ਲਾਲਚ ਵੀ ਦਿੱਤਾ ਗਿਆ। ਮੋਦੀ ਸਾਹਿਬ ਅੱਜ ਰਾਸ਼ਟਰ ਦੀ ਗੱਲ ਕਰਦੇ ਨੇ ਤਾਂ ਈਡੀ ਨਾਲ ਲੋਕਾਂ ਨੂੰ ਡਰਾਉਂਦੇ ਨੇ ਤੇ ਜਾਂ ਲਾਲਚ ਦਿੰਦੇ ਨੇ ਪੈਸੇ ਦਾ, ਜਿਹੜਾ ਮਰਜ਼ੀ ਉਹ ਤੋੜਦੇ ਨੇ।
ਹੂੰ
ਪਾਰਟੀਆਂ ਆਪਣੇ ਸਾਹਮਣੇ ਹੀ ਨੇ, ਜਿੰਨੀਆਂ ਸਰਕਾਰਾਂ ਟੁੱਟੀਆਂ, ਜਿੰਨਾ ਜੋ ਕੁਝ ਹੋਇਆ।
ਹੂੰ
ਸੋ ਇਸ ਕਰਕੇ ਇਹਨੂੰ ਆਏ ਕਹਿਣਾ ਵੀ ਦੇਸ਼ ਦੇ ਰੂਪ ਚ ਔਰ ਕਿੰਨੀਆਂ ਹੀ ਰਿਆਸਤਾਂ ਸੀਗੀਆਂ ਉਦੋਂ ਪਹਿਲਾਂ, ਹੁਣ ਬਾਅਦ ਚ।
ਹੂੰ ਹੂੰ ਹੂੰ
ਇਹ ਰਾਸ਼ਟਰ ਨਾ ਰਾਸ਼ਟਰ ਦਾ ਸਵਾਲ ਨਹੀਂ ਹੈ, ਇਹ ਮਨੁੱਖਤਾ ਦੇ ਵਾਸਤੇ ਕੁਰਬਾਨੀ ਸੀ, ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਸੀ ਕਿ ਹਰ ਇੱਕ ਨੂੰ ਆਪਦਾ ਧਰਮ ਦਾ, ਬੋਲਣ ਦਾ, ਆਜ਼ਾਦ ਰਹਿਣ ਦਾ ਹੱਕ ਹੈ। ਤੇ ਜੇ ਹੁਕਮਰਾਨ, ਵਿਸ਼ੇਸ਼ ਕਰਕੇ ਹੁਕਮਰਾਨ, ਇਸੇ ਕਰਕੇ ਇਹਦਾ ਸਬੂਤ ਸਾਨੂੰ ਕੀ ਮਿਲਦਾ ਵੀ ਇਹ ਹੁਕਮਰਾਨਾਂ ਖਿਲਾਫ ਲੜਾਈ ਸੀ ਸਿੱਖੀ ਦੀ।
ਹੂੰ ਹੂੰ ਹੂੰ।
ਉਹ ਬਾਬਾ ਨਾਨਕ ਨੇ ਤਿੰਨ ਗੱਲਾਂ ਕਹੀਆਂ ਨੇ।
ਹੂੰ ਜੀ।
ਇੱਕ ਤਾਂ ਕਿਹਾ ਰਾਜੇ ਸੀਮ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ।
ਹੂੰ ਹੂੰ।
ਉਹਨੇ ਪਰਜਨ ਤਾਂ ਕੁਛ ਨਹੀਂ ਕਿਹਾ। ਦੂਜਾ ਉਹਨਾਂ ਨੇ ਕਿਹਾ ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ, ਸੱਚ ਮਾਵਸ ਕੂੜ ਮਾਵਸ ਸੱਚ ਚੰਦਰਮਾ ਲੀਸਾ ਨਹੀਂ ਕਹਿ ਚਲਿਆ।
ਹੂੰ। ਹੂੰ ਹੂੰ।
ਤੀਜੀ ਉਹਨਾਂ ਨੇ ਕਿਹਾ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਵੀਹ ਕਹੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਸੋ ਨਿਆਂਪਾਲਕਾਂ ਨੂੰ, ਹੁਕਮਰਾਨ ਨੂੰ।
ਹੂੰ ਹੂੰ।
ਤੇ ਹੁਕਮਰਾਨ ਦੇ ਮਾੜੇ ਰਾਜ ਕਰਕੇ ਕਲਕਾਤੀ ਰਾਜੇ ਕਸਾਈ। ਧਰਮ ਪੰਕ ਰੁਲਿਆ। ਧਰਮ ਦਾ ਮਤਲਬ ਹੈ ਵੀ ਜਿਹੜਾ ਉਹਦਾ ਫਰਜ਼ ਸੀ ਉਹ ਨਿਭਾ ਨਹੀਂ ਰਿਹਾ,
ਹੂੰ ਹੂੰ ਹੂੰ
ਤੇ ਉਹ ਤਾਂ ਰਿਹਾ ਹੀ ਨਹੀਂ ਕਿਤੇ, ਇਨਸਾਨੀਅਤ, ਮਨੁੱਖੀ ਅਧਿਕਾਰ ਤਾਂ ਕਿਤੇ ਰਹੀ ਨਹੀਂ। ਤੇ ਇਸ ਕਰਕੇ ਜਿਹੜੀ ਕੁਰਬਾਨੀ ਹੈ ਸਿੱਖੀ ਦੀ, ਸਿੱਖੀ ਕਿਸੇ ਜਾਤ, ਕਿਸੇ ਧਰਮ, ਕਿਸੇ ਬੋਲੀ, ਕਿਸੇ ਰੰਗ, ਕਿਸੇ ਨਸਲ, ਕਿਸੇ ਖਿੱਤੇ ਦੇ ਵਾਸਤੇ ਨਹੀਂ ਹੈ।
ਜੀ ਜੀ।
ਆ ਹੁਣੀ ਰਵੀ ਸਿੰਘ Khalsa
ਜਾਂ ਕਿਸੇ ਦੇਸ਼ ਵੀ ਫਿਰ ਏਦਾਂ ਆ ਜਾਂਦਾ ਇਹਦੇ ਵਿੱਚ।
ਨਾ ਕਿਸੇ ਦੇਸ਼ ਵਾਸਤੇ ਵੀ ਨਹੀਂ। ਰੋਹਿੰਗੀਆਂ ਨੂੰ ਜਿਹੜਾ ਭੋਜਨ ਦਿੱਤਾ, ਉਹ ਕਿਹੜੇ ਦੇਸ਼ ਦਾ ਸਵਾਲ?
ਹੂੰ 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 ਹੂੰ
ਜੇ ਜਿੱਥੇ ਵੀ ਦੂਜੇ ਮੁਲਕਾਂ 'ਚ ਮੁਸੀਬਤ ਪਈ ਹੈ, ਉੱਥੇ ਸਿੱਖੀ ਨੇ, ਰਵੀ ਸਿੰਘ Khalsa ਏਡ ਹੋਰਾਂ ਨੇ ਜਾ ਕੇ ਏਡੇ ਏਡੇ ਕਰੇ ਨੇ, ਉਹ ਕਿਹੜੇ ਦੇਸ਼ ਨਾਲ ਸੰਬੰਧ ਸੀਗਾ?
ਹੂੰ ਹੂੰ
ਜੇ ਆਪਾਂ ਦੇਸ਼ ਦੀ ਗੱਲ ਕਰਦੇ ਹਾਂ ਤੇ ਫਿਰ ਤਾਂ ਇਸ ਤਰ੍ਹਾਂ ਨਹੀਂ।
ਹਾਂਜੀ।
ਸੋ ਇਸ ਕਰਕੇ ਸਿੱਖੀ ਦੀ ਕੁਰਬਾਨੀ ਹੈ ਜਿਹੜੀ, ਇਹ ਮਨੁੱਖਤਾ ਦੇ ਵਾਸਤੇ ਹੈ, ਆਪਦੇ ਖਿੱਤੇ ਵਾਸਤੇ ਬੇਸ਼ੱਕ ਹੁੰਦੀ ਹੈ, ਕਿਉਂਕਿ ਉਦੋਂ ਇਹ ਜਿਹੜਾ ਸਰੂਪ ਅੱਜ ਦੱਸਿਆ ਜਾ ਰਿਹਾ ਦੇਸ਼ ਦਾ, ਇਹ ਜਿਹਾ ਸਰੂਪ ਤਾਂ ਕਦੇ ਨਹੀਂ ਸੀ ਉਸ ਤਰੀਕੇ ਦਾ।
ਹੂੰ
ਨੇਸ਼ਨ ਸਟੇਟ ਜਿਹਨੂੰ ਅਸੀਂ ਕਹਿੰਦੇ ਹਾਂ, ਨੇਸ਼ਨ ਸਟੇਟ ਤਾਂ ਸਰਮਾਏਦਾਰੀ ਯੁੱਗ ਦੀ ਦੇਣ ਹੈ, ਅਜੇ ਉਦੋਂ ਸਰਮਾਏਦਾਰੀ ਤਾਂ ਅਜੇ ਪਨਪ ਹੀ ਰਹੀ ਸੀ।
ਹੂੰ
ਸੋ ਇਸ ਕਰਕੇ ਇਹ ਜਿਹੜਾ ਹੈਗਾ, ਅਸੀਂ ਕਹਿੰਦੇ ਨਹੀਂ ਸੀ ਦੇਸ਼ Punjab,
ਹੂੰ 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 ਜੀ।
ਜਿਹੜੇ ਦੇਸ਼ ਵਾਸਤੇ ਜੇ ਕੁਰਬਾਨੀ ਕਿਸੇ ਦੇਸ਼ ਵਾਸਤੇ ਦਿੱਤੀ ਸੀ, ਉਹ ਦੇਸ਼ Punjab ਸੀ। ਫਿਰ ਜੇ ਔਰੰਗਜ਼ੇਬ ਨੂੰ ਕਿਹਾ ਗਿਆ ਸੀ ਵੀ ਤੂੰ ਤਾਂ ਝੂਠ ਬੋਲਿਆ, ਤੈਨੂੰ ਤੇਰੇ ਦਿੱਲੀ ਦੇ ਰਾਜ ਨਾਲ ਸਾਡਾ ਕੋਈ ਝਗੜਾ ਨਹੀਂ, ਅਸੀਂ ਨਹੀਂ ਤੇਥੋਂ ਲੈਣਾ
ਹੂੰ ਜੀ। ਹੂੰ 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 ਹੂੰ
ਜਫਰਨਾਮੇ ਦੇ ਹਿਸਾਬ ਨਾਲ, ਪਰ ਤੂੰ ਹੁਣ ਸਾਡੇ ਕੋਲ ਆ, ਤੈਂ ਤਾਂ ਝੂਠ ਬੋਲਤਾ, ਤੂੰ ਸਾਡੇ ਕੋਲ ਆ, ਤੇਰੇ ਤੇ ਕੋਈ ਹਮਲਾ ਨਹੀਂ ਕਰੇਗਾ, ਤੈਂ ਤਾਂ ਸਾਡੇ ਤੇ ਹਮਲਾ ਕਰਾ।
ਹੂੰ
ਸੋ ਇਹ ਕੀ ਸੀ?
ਹੂੰ ਹੂੰ ਹੂੰ
ਇਸ ਕਰਕੇ ਇਹ ਜਦ ਅਸੀਂ ਦੇਖਦੇ ਹਾਂ, ਮੈਨੂੰ ਐਂ ਲੱਗਦਾ ਹੈ ਵੀ ਸਿੱਖੀ ਨੂੰ ਸਿੱਖੀ ਬਤੌਰ ਸਿੱਖੀ ਹੀ ਚੱਲਣਾ ਚਾਹੀਦਾ ਔਰ ਕਿਸੇ ਵੀ ਹੁਕਮਰਾਨ ਨੂੰ ਉਹਦੇ ਵਿੱਚ ਕੋਈ ਰਲਾ ਕਰਨਾ, ਉਹਨੂੰ ਕਿਸੇ ਹੋਰ ਧਰਮ ਦੇ ਨਾਲ ਰਲਗੱਡ ਕਰਨਾ, ਉਹਨੂੰ ਕਿਸੇ ਰਾਸ਼ਟਰਵਾਦ ਨਾਲ ਰਲਗੱਡ ਕਰਨਾ ਜਾਂ ਉਹਨੂੰ ਰਾਸ਼ਟਰ ਵਿਰੋਧੀ ਕਹਿਣਾ।
ਹੂੰ
ਇਹ ਰੋਜ਼ ਹੀ ਕਹਿੰਦੇ ਖਾਲਿਸਤਾਨੀ ਨੇ, ਰਾਸ਼ਟਰ ਵਿਰੋਧੀ ਨੇ।
ਹੂੰ
ਇੱਕ ਪਾਸੇ ਤੁਸੀਂ ਸਿੱਖਾਂ ਨੂੰ ਰਾਸ਼ਟਰ ਵਿਰੋਧੀ ਤੇ ਖਾਲਿਸਤਾਨੀ ਕਹਿ ਰਹੇ ਹੋ।
ਹੂੰ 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 ਹੂੰ
Sikh ਤਾਂ Sikh ਹੀ ਨੇ ਨਾ, ਚਾਹੇ ਉਹ ਕਿਤੇ ਵੀ ਨੇ, ਚਾਹੇ ਉਹ ਕੋਈ ਵੀ ਗਤੀਵਿਧੀ ਕਰ ਰਹੇ ਨੇ।
ਹੂੰ ਹੂੰ ਜੀ।
ਹੁਣ ਤੁਸੀਂ ਇੱਕ ਪਾਸੇ ਕਹਿੰਦੇ ਹੋ Sikh ਤਾਂ ਖਾਲਿਸਤਾਨੀ ਨੇ, ਤੁਸੀਂ ਕਿਸਾਨ ਮੋਰਚੇ ਵੇਲੇ ਵੀ ਕਿਹਾ ਵੀ ਇਹਨਾਂ 'ਚ ਖਾਲਿਸਤਾਨੀ ਆ ਵੜੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਰਾਸ਼ਟਰ ਵਿਰੋਧੀ ਨੇ।
ਹੂੰ ਹੂੰ ਜੀ।
ਦੂਜੇ ਪਾਸੇ ਉਹੀ ਸਿੱਖਾਂ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਸਿੱਖੀ ਦੀਆਂ ਕੁਰਬਾਨੀਆਂ।
ਹੂੰ
ਇਸ ਵਾਰ ਸਿੱਖੀ ਨੇ ਤਾਂ ਕੁਰਬਾਨੀਆਂ ਗੁਰੂਆਂ ਸਾਹਿਬ ਤੇ ਤਾਂ ਨਹੀਂ ਖਤਮ ਹੋਈਆਂ। ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਕਾਹਦੇ ਵਾਸਤੇ ਸੀ?
ਹੂੰ ਹੂੰ
ਭਾਈ ਮਨੀ ਸਿੰਘ ਦੀ ਕੁਰਬਾਨੀ ਕਾਹਦੇ ਵਾਸਤੇ ਸੀ?
ਹੂੰ ਹੂੰ
ਬੰਦ ਕਿਵੇਂ ਕਟਾਇਆ ਗਿਆ ਸੀ? ਜੇ ਅਸੀਂ ਦੇਖੀਏ ਉਸ ਤੋਂ ਬਾਅਦ ਜਿੰਨਾ ਵੀ ਸੀ, ਭਾਈ ਤਾਰੂ ਸਿੰਘ ਦੀ ਕੁਰਬਾਨੀ ਕੀ ਸੀ?
ਹੂੰ ਜੀ।
ਵੀ ਕਿਉਂ ਸੀ?
ਸੋ ਇਸ ਕਰਕੇ ਸਿੱਖੀ ਦੀਆਂ ਕੁਰਬਾਨੀਆਂ ਕਿਸੇ ਦੇਸ਼ ਜਾਂ, ਕਿਉਂਕਿ ਜੇ ਔਰੰਗਜ਼ੇਬ ਦੇ ਨਾਲ ਜਿਹੜੀ ਕੁਰਬਾਨੀ ਸੀ, ਔਰੰਗਜ਼ੇਬ ਤਾਂ ਦੇਸ਼ ਦਾ ਸ਼ਾਸਕ ਸੀ ਉਦੋਂ, ਇੰਨੀਆਂ ਸਦੀਆਂ ਤੋਂ ਚੱਲ ਰਿਹਾ ਸੀ ਉਹਨਾਂ ਦਾ ਜਿਹੜਾ ਸ਼ਾਸਨ ਸੀ ਮੁਗਲਾਂ ਦਾ।
ਹੂੰ ਹਾਂ, ਫਿਰ ਤਾਂ ਉਹ ਦੇਸ਼ ਉਸ ਸਮੇਂ ਔਰੰਗਜ਼ੇਬ ਦਾ ਸੀ ਜੀ।
ਤੇ ਜੇ ਮੁਗਲਾਂ ਦਾ ਸ਼ਾਸਨ, ਉਹਦਾ ਔਰੰਗਜ਼ੇਬ ਦਾ ਦੇਸ਼ ਬਣਿਆ ਹੋਇਆ ਸੀ ਉਦੋਂ ਤਾਂ, ਫਿਰ ਕੁਰਬਾਨੀ ਕਾਹਦੇ ਵਾਸਤੇ ਦਿੱਤੀ ਹੈ?
ਹੂੰ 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 ਹੂੰ
ਸੋ ਇਸ ਕਰਕੇ ਇਹਨੂੰ ਐ
ਇਹ ਫਿਰ ਪ੍ਰਧਾਨ ਮੰਤਰੀ ਸਾਹਿਬ ਦੇ ਬਿਆਨ ਨੂੰ ਤੁਸੀਂ ਕਿਵੇਂ, ਕਿਸੇ ਨੇ ਤਿਆਰ ਕਰਕੇ ਦਿੱਤਾ ਜਾਂ ਸਰਕਾਰ ਵੱਲੋਂ ਘੋਖਣੀ ਕੀਤੀ ਗਈ?
ਨਹੀਂ ਨਹੀਂ ਨਹੀਂ, ਇਹ RSS ਦਾ ਪੂਰਾ ਪਲਾਨ ਹੈ। RSS ਦਾ Itihaas ਦੀਆਂ ਕਿਤਾਬਾਂ ਪਈਆਂ ਨੇ ਇੱਥੇ, ਇਸ ਕਰਕੇ ਝਗੜਾ ਹੋਇਆ।
ਹਾਂਜੀ।
ਇਹਨਾਂ ਨੇ ਤਾਂ ਇੱਥੇ ਤੱਕ ਲਿਖਿਆ ਹੋਇਆ, ਜੇ ਤਾਂ ਮੋਦੀ ਸਾਹਿਬ ਤਾਂ ਥੋੜਾ ਰੁਕ ਗਏ, ਅੱਗੇ ਨਹੀਂ ਗਏ।
ਹੂੰ
ਆਪਾਂ ਤਾਂ ਇਹਨਾਂ ਨੇ ਇਹ ਲਿਖਿਆ ਹੈ ਵੀ Guru Gobind ਸਿੰਘ ਨੂੰ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦੇਣ ਤੋਂ ਪਹਿਲਾਂ ਸੰਦੇਸ਼ ਦੇ ਕੇ ਗਏ ਕਿ ਹਿੰਦੂਆਂ ਦੀ ਰਾਖੀ ਵਾਸਤੇ ਤੂੰ ਆਪਣਾ ਸਰੀਰ ਜਾਨ ਵੀ ਵਾਰ ਦੇਣੀ ਹੈ।
ਹੂੰ
ਇਹ ਆਪੇ ਬਣਾਇਆ ਹੋਇਆ ਇਹਨਾਂ ਦਾ, ਆਪੇ ਮਨ ਘੜ।
ਹੂੰ ਅੱਛਾ ਜੀ। ਹੂੰ
ਫਿਰ ਆ ਜਿਹੜਾ ਹਵਨ ਵਾਲੀ ਗੱਲ ਆਈ ਹੈ, ਉਹ ਵੀ ਤੁਹਾਨੂੰ ਪਤਾ ਹੀ ਹੈ, ਸਿੱਖੀ ਤੱਕ ਤੇ ਹਵਨ ਦਾ, ਸਿੱਖੀ ਚ ਹਵਨ ਹੈ ਹੀ ਨਹੀਂ।
ਹੂੰ
ਜੋ ਕੋਈ Sikh ਹੋ ਕੇ ਕਹਿੰਦਾ ਵੀ ਮੈਂ ਹਵਨ ਕਰਦਾ, ਤਾਂ ਉਹ ਸਿੱਖੀ ਮਨ ਭਗਤ ਹੈ, ਮਨਵਰਤੀ ਨਹੀਂ ਬਲਕਿ ਸਿੱਖੀ ਦਾ ਵਿਰੋਧ ਹੈ।
ਹੂੰ ਹੂੰ ਹੂੰ
ਇਹ ਤਾਂ ਕੱਲ੍ਹ ਨੂੰ ਜਾ ਕੇ ਅੱਜ ਉਹ ਮੰਦਿਰ ਚ ਕਰ ਕਿਤੇ ਵੀ ਹਵਨ ਕਰਨ ਲੱਗ ਜਾਏ, Sikh ਨੂੰ ਤਾਂ ਹਵਨ ਕਰਨੀ ਮਨਾਹੀ, Sikh ਨਹੀਂ ਹਵਨ ਕਰ ਸਕਦਾ ਜਿਹੜਾ Sikh.
ਹੂੰ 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 ਹੂੰ
ਇਸੇ ਕਰਕੇ ਜਦ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਮੇਰੀ ਬੇਨਤੀ ਇੱਕੋ ਲਾਈਨ 'ਚ ਮੈਂ ਖਤਮ ਕਰਦਾ ਹੁਣ, ਆਪਾਂ ਅਗਲੇ ਪੁਆਇੰਟ ਤੇ ਜਾਵਾਂਗੇ।
ਹਾਂਜੀ। ਹੂੰ ਹੂੰ
ਜਦ ਤੁਸੀਂ ਕਹਿੰਦੇ ਮੈਂ Sikh ਹਾਂ, Sikh ਦੀ ਇੱਕ ਡੈਫੀਨੇਸ਼ਨ ਘੱਟੋ ਘੱਟ ਇਹ ਹੈ ਵੀ ਉਹ ਦਸਾਂ ਗੁਰੂਆਂ 'ਚ ਵਿਸ਼ਵਾਸ ਕਰਦਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਕਰਦਾ, ਉਹਦੇ ਫਲਸਫੇ 'ਚ, ਉਹ ਕਿਸੇ ਹੋਰ ਚੀਜ਼ ਨੂੰ ਨਹੀਂ ਮੰਨਦਾ।
ਹੂੰ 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 ਜੀ।
ਕਿਸੇ ਨੇ ਵਿਸ਼ਨ ਮੈਂ ਨਾ ਧਿਆ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹ ਜਿਹੜਾ ਸਿੱਖੀ ਦਾ ਕਨਸੈਪਟ ਹੈ, ਸਿੱਖੀ ਦਾ ਜਿਹੜਾ ਸੰਕਲਪ ਹੈ ਹੋਰ ਹੈ। ਉਹ ਸਿੱਖੀ ਦਾ ਸੰਕਲਪ ਇੱਕ ਹੀ ਈਸ਼ਵਰ ਦਾ, ਉਹ 33 ਕਰੋੜ ਦੇਵਤਿਆਂ ਦਾ ਹੈ ਹੀ ਨਹੀਂ।
ਹੂੰ
ਉਹ ਬ੍ਰਹਮਾ ਵਿਸ਼ਨੂੰ ਮਹੇਸ਼ ਵਾਲਾ ਹੈ ਹੀ ਨਹੀਂ।
ਹੂੰ ਹੂੰ ਹਾਂ ਬਿਲਕੁਲ, ਤਾਂ ਹੀ ਤਾਂ ਵਿਸ਼ਵੀਕਰਨ ਵਾਲੀ ਜੇਕਰ ਆਪਾਂ ਗੱਲ ਕਰ ਲਈਏ, ਇੱਕ ਵੱਡਾ ਦਾਇਰਾ ਵੀ ਛੋਟੀਆਂ ਹੱਦਾਂ ਸਰਹੱਦਾਂ ਤੋਂ ਬਹੁਤ ਅੱਗੇ ਜਾ ਕੇ ਅੱਜ ਵੀ ਜਿਹੜੇ ਸਿੱਖਾਂ ਦੇ ਜਿਹੜੇ ਨਿਸ਼ਾਨ ਸਾਹਿਬ ਨੇ ਹਰੇਕ ਦੇਸ਼ ਦੇ ਵਿੱਚ ਹੀ ਨੇ ਲਗਭਗ।
ਉਹ ਇੱਕ ਬਿਲਕੁਲ ਬਿਲਕੁਲ, ਇਹ ਬ੍ਰਹਮੰਡੀਕਰਨ।
ਹਾਂ, ਉਹ ਜਾਣੀ ਕਿ ਹਾਂਜੀ।
ਬਿਲਕੁਲ ਠੀਕ ਹੈ। ਤੁਸੀਂ ਜਿਹੜੇ ਮਰਜ਼ੀ ਦੇਸ਼ 'ਚ ਜਾ ਰਹੇ ਹੋ, ਉੱਥੇ ਝੂਲਤੇ ਨਿਸ਼ਾਨ ਪੰਥ ਕੇ।
ਹੂੰ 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 ਹੂੰ
ਉਹ ਤੁਸੀਂ ਕੈਨੇਡਾ ਜਾ ਲਓ, ਕਿੰਨੇ ਗੁਰਦੁਆਰੇ ਨੇ, ਅਮਰੀਕਾ 'ਚ ਨੇ, ਇੰਗਲੈਂਡ 'ਚ ਨੇ, ਮੁਸਲਮਾਨ ਕੰਟਰੀਆਂ 'ਚ ਨੇ, ਜਿੱਥੇ ਜਿੱਥੇ Sikh ਰਹਿੰਦੇ ਨੇ ਉਹਨਾਂ ਕੰਮ ਆ ਗੁਰਦੁਆਰਾ।
ਹੂੰ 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 ਹੂੰ
ਗਦਰੀ ਬਾਬਿਆਂ ਨੇ ਪਹਿਲਾਂ ਜਾ ਕੇ ਉੱਥੇ ਗੁਰਦੁਆਰੇ ਬਣਾਏ। ਬਾਬਾ ਵਿਸਾਖਾ ਸਿੰਘ ਉਹ ਗ੍ਰੰਥੀ ਸੀਗੇ ਗੁਰਦੁਆਰੇ ਦੇ, ਔਰ ਉਹ ਸੀਗੇ ਅੰਮ੍ਰਿਤਧਾਰੀ Sikh ਸੀਗੇ ਕਿੰਨੇ।
ਹੂੰ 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 ਹੂੰ
ਰਾਏ ਨਹੀਂ ਹੈ ਵੀ ਉਹ ਪਹਿਲਾਂ ਉਹ ਤਾਂ ਅੰਮ੍ਰਿਤਧਾਰੀ Sikh ਸੀਗੇ।
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਜੇਕਰ ਸਿੱਖੀ ਨੂੰ ਪੂਰੀ ਤਰ੍ਹਾਂ ਆਪਾਂ ਚਿੰਤਨ ਕਰੀਏ ਤਾਂ ਜਿਹੜੀਆਂ ਦੇਸ਼ ਪ੍ਰਦੇਸ਼ ਬਹੁਤ ਪਿੱਛੇ ਰਹਿ ਜਾਂਦੇ ਆ।
ਹਾਂਜੀ, ਹਾਂ, ਉਹ ਹੱਦਾਂ ਤੋਂ, ਇਹ ਬ੍ਰਹਮੰਡੀ ਸੋਚ ਹੈ, ਇਸ ਕਰਕੇ ਹੱਦਾਂ ਦੇ ਵਿੱਚ ਨਹੀਂ ਬੰਨੀ ਜਾ ਸਕਦੀ, ਇਹ ਕਿਸੇ ਧਰਮ 'ਚ ਨਹੀਂ ਬੰਨੀ ਜਾ ਸਕਦੀ, ਕਿਸੇ ਜਾਤ 'ਚ ਨਹੀਂ ਬੰਨੀ ਜਾ ਸਕਦੀ।
ਹੂੰ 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 ਹੂੰ
ਇਹ ਇਨਸਾਨੀਅਤ ਦੀ ਸੋਚ ਹੈ, ਇਹ ਰੂਹਾਨੀਅਤ ਦੀ ਸੋਚ ਹੈ। ਰੂਹਾਨੀਅਤ ਤੇ ਇਨਸਾਨੀਅਤ ਦਾ ਇਹ ਮੇਲ ਹੈ। ਪਰ ਬਾਕੀ ਧਰਮਾਂ ਨਾਲੋਂ ਇਹਦਾ ਇੱਕ ਹੋਰ ਫਰਕ ਹੈ, ਜਿਹੜਾ ਇਹ ਉਹ ਤੋਂ ਵਿੱਚ ਬਾਹਰ ਕੱਢਣਾ ਚਾਹੁੰਦੇ ਨੇ।
ਹੂੰ ਹੂੰ ਜੀ।
ਬਾਕੀ ਧਰਮ ਰਾਜਨੀਤੀ ਦੇ ਉੱਤੇ, ਅਰਥਚਾਰੇ ਦੇ ਉੱਤੇ, ਸਮਾਜ ਦੀ ਬਣਤਰ ਦੇ ਉੱਤੇ ਸਵਾਲ ਨਹੀਂ ਕਰਦੇ।
ਹੂੰ ਹੂੰ ਜੀ।
ਇਹ ਜਿਹੜਾ ਇਹ ਤਿੰਨਾਂ ਤੇ ਇਹਨਾਂ ਤੇ ਵੀ ਸਵਾਲ ਕਰਦੇ ਨੇ।
ਹੂੰ
ਸਮਾਜ ਕਿਹੋ ਜਿਹਾ ਹੈ, ਉੱਚਾ ਨੀਵਾਂ ਕਿਉਂ ਕਹਿੰਦੇ ਹੋ ਤੁਸੀਂ, ਹੈਂ?
ਹੂੰ ਹੂੰ
ਅਬ ਲੈ ਲੋ ਇੱਕ ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਔਰ ਇਹ ਸਮਾਜ ਵਾਸਤੇ ਕੁਰਬਾਨੀ, ਤੇ ਗਿਆਨ ਪ੍ਰਾਪਤ ਕਰਨ ਦੀ ਗੱਲ, ਸੋ ਉਹਦੇ ਵਿੱਚ ਅਰਥਚਾਰੇ ਬਾਰੇ ਕਿਰਤ ਕਰਨਾ, ਕਿਰਤ ਦਾ ਕਿੱਡਾ ਵੱਡਾ ਸਿਧਾਂਤ ਹੈ।
ਹੂੰ
ਸਿਆਸਤ ਦੇ ਵਿੱਚ ਰਾਜੇ ਵਾਸਤੇ ਵੀ ਜੇ ਰਾਜਾ ਜ਼ੁਲਮ ਕਰਦਾ ਉਹਦੇ ਨਾਲ ਟੱਕਰ ਲਓ।
ਹੂੰ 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 ਜੀ।
ਸਿੱਖੀ ਬਾਕੀ ਜਗ੍ਹਾ ਤਾਂ ਰਾਜੇ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ।
ਹੂੰ
ਸੋ ਇਸ ਕਰਕੇ ਸਿੱਖੀ ਜਿਹੜੀ ਹੈ ਇਹ ਬ੍ਰਹਮੰਡੀ ਸਿਧਾਂਤ ਹੈ, ਇਹ ਮਨੁੱਖਤਾ ਦਾ ਸਿਧਾਂਤ ਹੈ, ਇਹ ਕਿਰਤ ਦਾ ਸਿਧਾਂਤ ਹੈ, ਇਹ ਰੂਹਾਨੀਅਤ ਦਾ ਹੈ, ਇਨਸਾਨੀਅਤ ਦਾ ਹੈ, ਅਰਥਚਾਰੇ ਦਾ, ਸਮਾਜ ਸ਼ਾਸਤਰ ਦਾ ਹੈ, ਸਿਆਸਤ ਦਾ ਹੈ, ਇਹ ਸਾਰੇ ਕੰਮ।
ਹੂੰ ਹੂੰ ਹੂੰ
ਸੋ ਇਹ ਇੱਕ ਸੁਮੇਲ ਹੈ, ਇਹਨੂੰ ਇੱਕ ਦੇਸ਼ ਕਾਲ ਦੀਆਂ ਹੱਦਾਂ 'ਚ ਨਹੀਂ ਬੰਨਿਆ ਜਾ ਸਕਦਾ। ਇਹ ਉਦੋਂ ਬਹੁਤ, ਪਰ ਇਹਦੇ ਕੁਰਬਾਨੀਆਂ ਵੀ।
ਹੂੰ ਹੂੰ ਹੂੰ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਜਿਹੜੇ ਇਹ ਭੇਦ ਅਭੇਦ ਦੀ ਗੱਲ ਕੀਤੀ ਹੈ, ਬ੍ਰਹਿਮੰਡ ਦੀ ਇੱਕ ਸ਼ਕਤੀ ਦੇ ਨਾਲ ਇੱਕ ਸਮੁਦਾਇ ਨੂੰ ਜੋੜਿਆ, ਕਿਵੇਂ ਕਿ ਜਿੰਨੀ ਦਿਨੀ ਅੱਜ ਵੱਡੇ ਪੱਧਰ ਉੱਤੇ ਚਰਚਾ ਕਿ ਪ੍ਰਧਾਨ ਮੰਤਰੀ ਵੱਲੋਂ ਦੇਸ਼ ਭਗਤੀ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹਦੇ ਉੱਤੇ ਜਿਹੜੀ ਖਟਾਸ ਸਾਹਮਣੇ ਆ ਰਹੀ ਹੈ, ਉਹਦੇ ਉੱਤੇ ਤੁਸੀਂ ਵੱਡੇ ਵਿਸਤਾਰ ਨਾਲ ਗੱਲ ਸਾਂਝੀ ਕੀਤੀ ਹੈ। ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰਾਨਾ, ਸ਼ੁਕਰੀਆ।
E-Mission Punjabi.